ਬਾਬਾ ਫਰੀਦ ਜੀ ਨੇ ਅਸਮਾਨੀ ਬਿਜਲੀ ਨੂੰ ਕਿਉਂ ਕੈਦ ਕਰ ਲਿਆ? ਆਖਿਰ ਇਸ ਪਿੱਛੇ ਕੀ ਵਜ੍ਹਾ ਸੀ? ਅੱਜ ਦੀ ਇਸ ਵੀਡੀਓ ਵਿੱਚ ਅਸੀਂ ਬਾਬਾ ਫਰੀਦ ਗੰਜ ਸ਼ਕਰ ਜੀ ਦੇ ਜੀਵਨ ਦਾ ਇੱਕ ਅਜਿਹਾ ਵਾਕਿਆ ਸਾਂਝਾ ਕਰਾਂਗੇ, ਜਿਸ ਵਿੱਚ ਬਾਬਾ ਫਰੀਦ ਜੀ ਨੇ ਅਸਮਾਨੀ ਬਿਜਲੀ ਨੂੰ ਵੀ ਕੈਦ ਕਰ ਲਿਆ ਸੀ। ਇੱਕ ਵਾਰ ਇੱਕ ਵਿਧਵਾ ਔਰਤ ਬਾਬਾ ਫਰੀਦ ਗੰਜ ਸ਼ਕਰ ਜੀ ਦੇ ਕੋਲ ਆਈ ਤੇ ਹੱਥ ਜੋੜ ਕੇ ਪ੍ਰਾਰਥਨਾ ਕਰਨ ਲੱਗੀ ਕਿ ਬਾਬਾ ਜੀ, ਮੇਰੀਆਂ ਤਿੰਨ ਬੇਟੀਆਂ ਹਨ, ਉਹਨਾਂ ਦੀ ਸ਼ਾਦੀ ਨਹੀਂ ਹੋ ਰਹੀ ਕਿਉਂਕਿ ਮੈਂ ਬਹੁਤ ਗਰੀਬ ਹਾਂ। ਮੇਰੇ ਕੋਲ ਇੰਨਾ ਬਲ ਤੇ ਸਮਰੱਥਾ ਨਹੀਂ ਕਿ ਮੈਂ ਉਹਨਾਂ ਦੀਆਂ ਸ਼ਾਦੀਆਂ ਤੇ ਪੈਸੇ ਖਰਚ ਕਰ ਸਕਾਂ। ਕਿਰਪਾ ਕਰੋ ਬਾਬਾ ਜੀ, ਮੇਰੀਆਂ ਬੇਟੀਆਂ ਲਈ ਰੱਬ ਅੱਗੇ ਦੁਆ ਫਰਿਆਦ ਕਰੋ। ਤੁਸੀਂ ਰੱਬ ਦੀ ਬੰਦਗੀ ਵਾਲੇ ਹੋ, ਤੁਹਾਡੀ ਦੁਆ ਝੱਟ ਕਬੂਲ ਕੀਤੀ ਜਾਵੇਗੀ। ਦੁਆ ਕਰੋ ਕਿ ਮੇਰੀਆਂ ਬੇਟੀਆਂ ਦਾ ਵਿਆਹ ਸੋਹਣੇ ਤਰੀਕੇ ਨਾਲ ਹੋ ਜਾਵੇ। ਤਾਂ ਬਾਬਾ ਫਰੀਦ ਜੀ ਨੇ ਉਸ ਵਿਧਵਾ ਔਰਤ ਤੇ ਤਰਸ ਕਰਕੇ ਉਸ ਨੂੰ ਕਿਹਾ ਕਿ ਬਾਹਰੋਂ ਇੱਕ ਮਿੱਟੀ ਦਾ ਢੇਲਾ ਚੁੱਕ ਕੇ ਲਿਆਵੇ। ਉਹ ਔਰਤ ਬਾਹਰੋਂ ਇੱਕ ਮਿੱਟੀ ਦਾ ਢੇਲਾ ਲੈ ਆਈ। ਬਾਬਾ ਫਰੀਦ ਜੀ ਨੇ ਉਹ ਮਿੱਟੀ ਦਾ ਟੁਕੜਾ ਆਪਣੇ ਹੱਥਾਂ ਵਿੱਚ ਲਿਆ ਤੇ ਤਿੰਨ ਵਾਰ ਸੂਰਾ ਅਲ ਇਖਲਾਸ ਪੜ੍ਹ ਕੇ ਮਿੱਟੀ ਦੇ ਢੇਲੇ ਤੇ ਫੂਕ ਮਾਰੀ। ਦੇਖਦੇ ਹੀ ਦੇਖਦੇ ਉਹ ਮਿੱਟੀ ਦਾ ਟੁਕੜਾ ਸੋਨੇ ਦੇ ਵਿੱਚ ਬਦਲ ਗਿਆ। ਔਰਤ ਇਹ ਕਰਾਮਾਤ ਦੇਖ ਕੇ ਹੈਰਾਨ ਰਹਿ ਗਈ। ਬਾਬਾ ਫਰੀਦ ਜੀ ਨੇ ਫਰਮਾਇਆ ਕਿ ਇਹ ਸੋਨੇ ਦਾ ਟੁਕੜਾ ਲੈ ਜਾ ਤੇ ਆਪਣੀਆਂ ਬੇਟੀਆਂ ਦੀ ਸ਼ਾਦੀ ਦੇ ਖਰਚ ਲਈ ਇਸਤੇਮਾਲ ਕਰ ਲੈ। ਉਹ ਔਰਤ ਵਾਪਸ ਘਰ ਆ ਗਈ ਤੇ ਸੋਚਿਆ ਕਿ ਜੇਕਰ ਇਸ ਤਰ੍ਹਾਂ ਮਿੱਟੀ ਤੋਂ ਸੋਨਾ ਬਣਾਇਆ ਜਾ ਸਕਦਾ ਹੈ ਤਾਂ ਮੈਂ ਵੀ ਇੱਕ ਵਾਰ ਕੋਸ਼ਿਸ਼ ਕਰ ਲੈਂਦੀ ਹਾਂ, ਇਸ ਵਿੱਚ ਕੀ ਹਰਜ ਹੈ। ਉਹ ਔਰਤ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਬੈਠ ਗਈ ਤੇ ਇੱਕ ਮਿੱਟੀ ਦਾ ਟੁਕੜਾ ਲਿਆ, ਤਿੰਨ ਵਾਰ ਸ਼ਰਾ ਅਲ ਇਖਲਾਸ ਪੜ੍ਹਿਆ, ਪਰ ਉਹ ਮਿੱਟੀ ਸੋਨਾ ਨਾ ਬਣੀ। ਤਾਂ ਉਸਨੇ ਕਈ ਵਾਰ ਇਹੀ ਪ੍ਰਕਿਰਿਆ ਦੁਹਰਾਈ, ਪਰ ਉਹ ਨਾਕਾਮ ਰਹੀ। ਉਹ ਔਰਤ ਥੱਕ ਹਾਰ ਕੇ ਵਾਪਸ ਬਾਬਾ ਜੀ ਕੋਲ ਆ ਗਈ ਤੇ ਆ ਕੇ ਪੁੱਛਣ ਲੱਗੀ ਕਿ ਜਿਵੇਂ ਤੁਸੀਂ ਸੂਰਾ ਅਲ ਇਖਲਾਸ ਪੜ੍ਹਿਆ, ਮੈਂ ਵੀ ਉਸੇ ਤਰ੍ਹਾਂ ਹੀ ਪੜ੍ਹਿਆ, ਪਰ ਮੇਰੀ ਮਿੱਟੀ ਸੋਨਾ ਕਿਉਂ ਨਹੀਂ ਬਣੀ? ਤਾਂ ਬਾਬਾ ਫਰੀਦ ਜੀ ਨੇ ਮੁਸਕਰਾਉਂਦੇ ਹੋਏ ਕਿਹਾ, ਕਿਉਂਕਿ ਤੇਰੀ ਜ਼ੁਬਾਨ ਦੇ ਵਿੱਚ ਫਰੀਦ ਦੀ ਜ਼ੁਬਾਨ ਨਹੀਂ ਹੈ। ਇਸੇ ਤਰ੍ਹਾਂ ਇੱਕ ਦਿਨ ਜਦੋਂ ਬਾਬਾ ਫਰੀਦ ਜੀ ਆਪਣੇ ਹੁਜਰੇ ਮੁਬਾਰਕ ਦੇ ਵਿੱਚ ਬੈਠੇ ਸਨ ਤਾਂ ਉਹਨਾਂ ਨੇ ਮਹਿਸੂਸ ਕੀਤਾ ਕਿ ਨਮਾਜ਼ ਪੜ੍ਹਨ ਦਾ ਵੇਲਾ ਹੋ ਰਿਹਾ ਸੀ। ਜਦੋਂ ਬਾਬਾ ਜੀ ਬਾਹਰ ਨਿਕਲ ਕੇ ਵਜ਼ੂ ਕਰਨ ਲੱਗੇ ਤਾਂ ਹੌਲੀ-ਹੌਲੀ ਹਵਾਵਾਂ ਚੱਲ ਰਹੀਆਂ ਸਨ, ਬੱਦਲ ਗੱਜ ਰਿਹਾ ਸੀ, ਬਿਜਲੀ ਲਿਸ਼ਕ ਰਹੀ ਸੀ। ਬਾਬਾ ਫਰੀਦ ਜੀ ਵਜ਼ੂ ਕਰ ਰਹੇ ਸਨ। ਉਹ ਹਵਾਵਾਂ ਹੋਰ ਤੇਜ਼ ਹੋ ਗਈਆਂ ਤੇ ਬਿਜਲੀ ਤੇਜ਼ੀ ਨਾਲ ਚਮਕਣ ਲੱਗੀ, ਜਿਸ ਦੇ ਨਾਲ ਬਾਬਾ ਜੀ ਦਾ ਧਿਆਨ ਵਾਰ-ਵਾਰ ਉਸ ਵੱਲ ਨੂੰ ਵਿਚਲਿਤ ਹੋ ਰਿਹਾ ਸੀ। ਪਰ ਬਾਬਾ ਫਰੀਦ ਜੀ ਵਜ਼ੂ ਕਰਦੇ ਰਹੇ। ਪਰ ਜਦੋਂ ਬਿਜਲੀ ਤੇਜ਼ੀ ਨਾਲ ਲਿਸ਼ਕਦੀ ਹੋਈ ਉਹਨਾਂ ਵੱਲ ਨੂੰ ਆਈ ਤਾਂ ਬਾਬਾ ਜੀ ਥੋੜ੍ਹੇ ਜਲਾਲ ਵਿੱਚ ਆ ਗਏ ਤੇ ਬਿਜਲੀ ਵੱਲ ਵੇਖਿਆ। ਉਹਨਾਂ ਦੇ ਅਸਮਾਨ ਵੱਲ ਵੇਖਦੇ ਸਾਰ ਹੀ ਉਹ ਬਿਜਲੀ ਉਸ ਲੋਟੇ ਵਿੱਚ ਸਮਾ ਗਈ, ਜਿਸ ਲੋਟੇ ਦੇ ਨਾਲ ਬਾਬਾ ਜੀ ਵਜ਼ੂ ਕਰ ਰਹੇ ਸਨ। ਇਸ ਉਪਰੰਤ ਬਾਬਾ ਜੀ ਨੇ ਨਮਾਜ਼ ਪੜ੍ਹੀ ਤੇ ਜਦੋਂ ਨਮਾਜ਼ ਤੋਂ ਫਾਰਗ ਹੋ ਗਏ ਤਾਂ ਉਸ ਲੋਟੇ ਵੱਲ ਇਸ਼ਾਰਾ ਕਰਦੇ ਹੋਏ ਬਿਜਲੀ ਨੂੰ ਕਿਹਾ, ਜਦੋਂ ਕੋਈ ਰੱਬ ਈਮਾਨ ਵਾਲਾ ਬੰਦਾ ਰੱਬ ਦੀ ਇਬਾਦਤ ਕਰੇ ਜਾਂ ਉਸ ਦੀ ਤਿਆਰੀ ਕਰ ਰਿਹਾ ਹੋਵੇ ਤਾਂ ਉਸ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਉਸ ਦਾ ਧਿਆਨ ਵਿਚਲਿਤ ਨਹੀਂ ਕਰਾਉਣਾ ਚਾਹੀਦਾ। ਤੂੰ ਸਾਡੀਆਂ ਇਹ ਸ਼ਰਤਾਂ ਮੰਨ ਕਿ ਤੂੰ ਕਦੇ ਵੀ ਰੱਬ ਦੇ ਬੰਦਿਆਂ ਨੂੰ ਪਰੇਸ਼ਾਨ ਨਹੀਂ ਕਰੇਂਗੀ।
ਤੇ ਜਦੋਂ ਵੀ ਕੋਈ ਆਪਣੇ ਰੱਬ ਮੁਰਸ਼ਿਦ ਦਾ ਨਾਂ ਲੈ ਰਿਹਾ ਹੋਵੇਗਾ, ਤੂੰ ਉਹਨਾਂ ਨੂੰ ਬਿਲਕੁਲ ਵੀ ਤੰਗ ਪਰੇਸ਼ਾਨ ਨਹੀਂ ਕਰੇਂਗੀ। ਕਿਸੇ ਦੀ ਇਬਾਦਤ ਕਰਨ ਦੇ ਸਮੇਂ ਤੂੰ ਥੰਮ ਜਾਵੇਂਗੀ। ਅਸਮਾਨੀ ਬਿਜਲੀ ਨੇ ਬਾਬਾ ਜੀ ਦੀਆਂ ਇਹ ਸ਼ਰਤਾਂ ਮੰਨ ਲਈਆਂ ਤੇ ਬਾਬਾ ਜੀ ਨੇ ਉਸ ਨੂੰ ਲੋਟੇ ਤੋਂ ਆਜ਼ਾਦ ਕੀਤਾ। ਇਸੇ ਕਰਕੇ ਹੁਣ ਵੀ ਜਦੋਂ ਅਸਮਾਨੀ ਬਿਜਲੀ ਲਿਸ਼ਕਦੀ ਹੈ ਤਾਂ ਰੱਬ ਦੇ ਪਿਆਰੇ ਬਾਬਾ ਫਰੀਦ ਬਾਬਾ ਫਰੀਦ ਕਰਕੇ ਰੱਬ ਨੂੰ ਯਾਦ ਕਰ ਲੈਂਦੇ ਹਨ, ਤਾਂ ਜੋ ਬਿਜਲੀ ਉਹਨਾਂ ਦਾ ਕੋਈ ਨੁਕਸਾਨ ਨਾ ਕਰ ਸਕੇ। ਗੁਰਮੁਖ ਪਿਆਰਿਓ, ਰੱਬ ਦੀ ਬੰਦਗੀ ਕਰਨ ਵਾਲੇ ਫਕੀਰਾਂ ਸਾਧੂਆਂ ਦੇ ਬੋਲਾਂ ਵਿੱਚ ਬਹੁਤ ਹੀ ਸ਼ਕਤੀ ਹੁੰਦੀ ਹੈ। ਉਹ ਰੱਬ ਦੇ ਪਿਆਰੇ ਹੁੰਦੇ ਹਨ। ਗੁਰਮੁਖ ਪਿਆਰਿਓ, ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਆਪ ਸਭ ਜੀ ਦਾ ਇਹ ਸਾਖੀ ਸੁਣਨ ਦੇ ਲਈ ਧੰਨਵਾਦ।